ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਐਸਐਸਪੀ ਬਟਾਲਾ ਆਪਣੀ ਟੀਮ ਸਮੇਤ ਪਹੁੰਚਦੇ ਨੇ, ਜਿੱਥੇ ਕਿ ਫੌਜ ਦੇ ਟਰੱਕ ਦੇ ਵਿੱਚ ਸਵਾਰ ਹੋ ਕੇ ਆਪਣੀ ਟੀਮ ਨਾਲ ਡੇਰਾ ਬਾਬਾ ਨਾਨਕ ਇਲਾਕੇ ਦਾ ਜਾਇਜ਼ਾ ਲਿਆ ਜਾਂਦਾ ਹੈ। ਇਸ ਦੌਰਾਨ ਗੱਲ ਕਰਦੇ ਹੋਏ ਐਸਐਸਪੀ ਦਾ ਕਹਿਣਾ ਹੈ ਕਿ ਜਦੋਂ ਤੋਂ ਬੰਨ ਟੁੱਟਿਆ ਹੈ, ਉਦੋਂ ਤੋਂ ਪੁਲਿਸ ਅਤੇ ਫੌਜ ਦੇ ਨਾਲ-ਨਾਲ ਕੁਝ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਸਹਾਇਤਾ ਕੀਤੀ ਜਾ ਰਹੀ ਹੈ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਹਤ ਸਮੱਗਰੀ ਵੀ ਉਧਰ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਜਿੱਥੇ ਬਹੁਤ ਜ਼ਿਆਦਾ ਡੂੰਘਾ ਇਲਾਕਾ ਹੈ, ਬਹੁਤ ਜ਼ਿਆਦਾ ਪਾਣੀ ਆ ਗਿਆ ਉਹਨਾਂ ਡੂੰਘਾ ਇਲਾਕਿਆਂ ਦੇ ਵਿੱਚ, ਉੱਥੇ ਸਭ ਤੋਂ ਪਹਿਲਾਂ ਕਿਸ਼ਤੀਆਂ ਭਿਜਵਾਈਆਂ ਜਾ ਰਹੀਆਂ ਤੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ।
ਅੱਜ ਅਰਲੀ ਮਾਰਨਿੰਗ ਤਕਰੀਬਨ ਚਾਰ ਵਜੇ ਜਿਹੜਾ ਬੰਦ ਸੀਗਾ ਤੁਸੀਂ ਬੰਦ ਕੋਰੀਡੋਰ ਦਾ, ਉਹ ਟੁੱਟ ਗਿਆ, ਜਿਹਦੇ ਕਰਕੇ ਪਾਣੀ ਭਰ ਗਿਆ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਪਾਣੀ ਦਾ ਬਹਾਅ ਵੱਧ ਗਿਆ ਤੇ ਕਾਫੀ ਏਰੀਆ ਸਬਮਰਜ ਹੋ ਗਿਆ। ਤਾਂ ਇਸ ਵੇਲੇ ਜਿੱਥੇ ਆਪਾਂ ਖੜੇ ਹੈਗੇ ਨੇ, ਤਾਂ ਇਹ ਅਪਰੋਚ ਰੂਟ ਹੈ ਡੇਰੇ ਦਾ, ਤਾਂ ਇੱਥੇ ਵੀ ਇੱਕ ਛੋਟੀ ਪੁਲ ਸੀ, ਉਹ ਟੁੱਟ ਗਈ। ਤਾਂ ਰੈਸਕਿਊ ਆਪਰੇਸ਼ਨਸ ਆਰ ਔਨ। ਇੱਥੇ ਐਨਡੀਆਰਐਫ ਦੀ ਟੀਮ ਹੈ, ਸਾਡੇ ਅ, ਪੰਜਾਬ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਹੈਗੇ ਨੇ, ਅਲੋਂਗ ਵਿਦ ਬੀਐਸਐਫ ਅਸੀਂ ਲੱਗੇ ਹੈ। ਤਾਂ ਹੁਣ ਵੀ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਆਵਾਜ਼ ਮਾਰ ਰਹੇ ਸੀਗੇ, but boats are almost there, ਤਾਂ ਅਸੀਂ ਇਹਨਾਂ ਨੂੰ ਰੈਸਕਿਊ ਕਰਾਂਗੇ। ਗਾਂਹ ਜਿਹੜੇ ਅੱਗੇ ਪਿੰਡ ਹੈ ਜਿੱਥੇ ਹਜੇ ਅਸਰ ਨਹੀਂ ਹੋਇਆ, ਅਸੀਂ ਉੱਥੇ ਵੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਇੱਕ ਵਾਰੀ ਇਵੈਕੂਏਟ ਕਰ ਲਓ, ਸੋ that administration ਵੱਲੋਂ ਉਹਨਾਂ ਨੂੰ ਸਾਰੀ ਫੈਸਿਲਿਟੀ ਮੁਹੱਈਆ ਕਰਾਈ ਜਾਊਗੀ। ਕੋਈ ਸਟੇ ਹੋਗਾ ਜਾਂ ਉਹਨਾਂ ਦੇ ਜਿਹੜੇ ਡੰਗਰ ਹੈ, ਉਹਨਾਂ ਨੂੰ ਉਹਨਾਂ ਨੂੰ ਵੀ ਆਪਾਂ ਸ਼ਿਫਟ ਕਰਾਂਗੇ। ਤਾਂ ਲੋਕੀ ਕੁਛ ਹੱਦ ਤੱਕ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਬਟ ਅਸੀਂ ਲੋਕਾਂ ਨੂੰ ਕਨਵਿੰਸ ਕਰ ਰਹੇ ਕਿ ਜਦੋਂ ਤੱਕ ਵਾਟਰ ਲੈਵਲ ਰਿਸੀਡ ਨਹੀਂ ਹੁੰਦੀ ਹੈ, ਉਦੋਂ ਤੱਕ ਆਪਾਂ ਜਿਹੜਾ ਇਵੈਕੂਏਟ ਕਰੀਏ।
ਜਿਸ ਤਰੀਕੇ ਨਾਲ ਅੱਜ ਸਵੇਰੇ ਵੀ ਦੇਖਿਆ ਤੁਹਾਡੇ ਡੀਐਸਪੀ ਸੀ ਤੇ ਟਰੈਕਟਰ ਤੇ ਅਹ, ਚੱਕਰ ਲਗਾ ਰਹੇ ਸੀ, ਕਿੰਨੇ ਕੁ ਲੋਕਾਂ ਨੂੰ ਜਿਹੜਾ ਵਾ ਉਹ ਬਾਹਰ ਕੱਢ ਲਿਆ ਗਿਆ? ਉਹ ਕੀ ਲੱਗਦਾ ਕਿੰਨੇ ਕੁ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਅਜੇ ਜ਼ਰੂਰਤ ਆ?
ਹਜੇ ਜ਼ਰੂਰਤ ਹੈ ਐਂਡ ਅਸੀਂ ਲੱਗੇ ਹੈ। ਤਾਂ ਅਸੀਂ ਟੋਟਲ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਅ, ਤਾਂ ਉਹਦੇ ਵਿੱਚ ਜਿਹੜੀ ਵੀ ਡਿਸਟ੍ਰੈਸ ਕਾਲਸ ਹੈ ਸਾਨੂੰ, ਅਸੀਂ ਫਿਰ ਮੋਨੀਟਰ ਕਰਦੇ ਕਿਹੜੀ ਜ਼ਿਆਦਾ ਜ਼ਰੂਰੀ ਹੈ, ਤਾਂ ਉਹਨੂੰ ਅਸੀਂ ਇਮੀਡੀਏਟਲੀ ਅਟੈਂਡ ਕਰਦੇ ਹੈ। ਉਸ ਤੋਂ ਬਾਅਦ ਜਿਹੜੀ ਮਤਲਬ ਲੋਅਰ ਗ੍ਰੇਡ ਦੀ ਹੁੰਦੀ ਹੈ, ਮਤਲਬ ਗ੍ਰੈਜੂਅਲੀ ਅਸੀਂ ਸਾਰਿਆਂ ਨੂੰ ਅਟੈਂਡ ਕਰ ਰਹੇ ਸੀ, ਛੱਡ ਕੋਈ ਨਹੀਂ ਰਿਹਾ, ਬਟ ਅਸੀਂ ਇੱਕ ਵਾਰੀ ਇਹ ਜ਼ਰੂਰ ਦੇਖਦੇ ਹੈ ਕਿ ਕਿੱਥੇ ਜ਼ਿਆਦਾ ਜ਼ਰੂਰੀ ਹੈ। ਜਿਹੜੇ ਏਰੀਆ ਜਿੱਥੇ ਜ਼ਿਆਦਾ ਪਾਣੀ ਭਰ ਗਿਆ, ਜਿਹੜੇ ਬਾਰਡਰ ਦੇ ਨੇੜੇ ਹੈ, ਉਹਨਾਂ ਨੂੰ ਅਸੀਂ ਜ਼ਿਆਦਾ ਇਮੀਡੀਏਟਲੀ ਅਟੈਂਡ ਕਰ ਰਹੇ ਹਾਂ।
ਤੇ ਜੀ ਸਾਡੀ ਪਹਿਲੀ ਗੱਲ ਹੈ ਕਿ ਬੋਰਡਾਂ ਵੀ ਆ ਰਹੀਆਂ, ਰੈਸਕਿਊ ਕਰਾਂਗੇ, ਪਾਣੀ ਦੀ ਸੇਵਾ, ਰਸ, ਜਿਹਨੂੰ ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਇੱਥੇ ਉਹ ਮੁਹੱਈਆ ਕਰਾਵਾਂਗੇ, ਉਹ ਪਹੁੰਚਾਵਾਂਗੇ। ਏਰੀਆ ਤਕਰੀਬਨ ਕੋਈ ਕਲਾਨੌਰ ਤੋਂ ਲੈ ਕੇ ਤੇ ਰਮਦਾਸ ਤੱਕ ਪੰਜਾਹ ਕੁ ਪਿੰਡ ਦੇ ਤਕਰੀਬਨ ਹੋਣੇ ਜੇ, ਇੰਨੇ ਕੁ ਦੇ ਲਾਗੇ ਚਾਗੇ।